ਸਤਿਕਾਰਯੋਗ ਦੋਸਤੋ, ਮੈਂ ਤੁਹਾਡੇ ਸਾਹਮਣੇ ਜਿੰਦਰ ਦੀ ਕਹਾਣੀ ਡਰ ਪੇਸ਼ ਕਰਨ ਜਾ ਰਿਹਾ। ਜਿੰਦਰ ਸਾਡੀ ਪੰਜਾਬੀ ਕਹਾਣੀ ਦਾ ਨਾਮਵਰ ਹਸਤਾਖਰ ਹੈ। ਉਹਨਾਂ ਦੀ ਕਹਾਣੀ ਡਰ। ਥੋੜ੍ਹੇ ਕੁ ਚਿਰ ਲਈ ਮੈਨੂੰ ਨੀਂਦ ਦੀ ਝਪਕੀ ਆਈ ਹੈ। ਇੱਕ ਚਿਹਰਾ ਦਿਸਦਾ ਹੈ, ਬੁਰੀ ਤਰ੍ਹਾਂ ਜ਼ਖਮੀ ਹੋਇਆ, ਲਹੂ 'ਚ ਲੱਥ-ਪੱਥ, ਹੱਥ ਦਾ ਵੱਢਿਆ ਹੋਇਆ ਅੰਗੂਠਾ, ਇੱਕ ਪਾਸੇ ਪਿਆ ਕੰਨ, ਇੱਕ ਹੋਰ ਪਾਸੇ ਗੁੱਟ, ਗੋਡੇ ਦੀ ਚੱਪਣੀ, ਫਿਰ ਇਹ ਚਿਹਰਾ ਅਜੇ ਦੀ ਸ਼ਕਲ ਅਖਤਿਆਰ ਕਰ ਲੈਂਦਾ ਹੈ। ਚੀਕਾਂ ਮਾਰਦਾ ਹਾਂ, ਮੈਨੂੰ ਬਚਾਓ, ਕੋਈ ਹੈ, ਮੈਨੂੰ ਬਚਾਓ, ਬਚਾਓ, ਬਚਾਓ ਮੈਂ ਕਹਿੰਦਾ ਹਾਂ। ਮੈਂ ਆਲੇ-ਦੁਆਲੇ ਹੱਥ ਮਾਰਦਾ ਉੱਠ ਬੈਠਦਾ ਹਾਂ। ਸ਼ਾਇਦ ਮੇਰੀ ਚੀਕ ਵੀ ਨਿਕਲ ਗਈ ਹੋਵੇ। ਮੇਰਾ ਇੱਕ ਹੱਥ ਜ਼ੋਰ ਨਾਲ ਮਨਜੀਤ 'ਤੇ ਲੱਗ ਜਾਂਦਾ ਹੈ। ਉਹ ਦਰਦ ਨਾਲ ਇਕੱਠੀ ਹੋ ਜਾਂਦੀ ਹੈ। ਖਿਝ ਕੇ ਕਹਿੰਦੀ ਹੈ, ਕਮਲੇ ਹੋ ਗਏ ਹੋ? ਖੱਬੀ ਛਾਤੀ ਨੂੰ ਫੜੂ ਮੇਰੇ ਵੱਲ ਦੇਖਦੀ ਹੈ। ਮੇਰੇ ਤੇਜ਼ ਚੱਲਦੇ ਸਾਹ ਨੂੰ ਮਹਿਸੂਸਦਿਆਂ ਉਹ ਆਪਣੇ ਦਰਦ ਨੂੰ ਭੁੱਲ ਜਾਂਦੀ ਹੈ। ਉਹ ਘਬਰਾ ਜਾਂਦੀ ਹੈ, ਪੁੱਛਦੀ ਹੈ, ਕੀ ਹੋਇਆ? ਕੁਛ ਨਹੀਂ, ਦੱਸਦਾ ਹਾਂ। ਉਹ ਫੇਰ ਪੁੱਛਦੀ ਹੈ, ਤੁਹਾਡੇ ਦਿਲ ਦੀ ਧੜਕਣ ਬਹੁਤ ਵਧੀ ਹੋਈ ਹੈ। ਮੈਂ ਹਨੇਰੇ 'ਚ ਚੌਹ ਪਾਸੀਂ ਨਜ਼ਰ ਘੁਮਾਉਂਦਾ ਹਾਂ। ਸਿਰ 'ਚ ਜ਼ੋਰ-ਜ਼ੋਰ ਦੀ ਉਂਗਲ ਫੇਰਦਾ ਹਾਂ, ਸੁਰਤ ਸੰਭਾਲਦਾ ਹਾਂ, ਪਹਿਲਾਂ ਨਾਲੋਂ ਕਾਇਮ ਹੁੰਦਾ ਹਾਂ। ਮੈਂ ਆਪਣੇ ਸੁਪਨੇ ਬਾਰੇ ਦੱਸਦਾ ਹਾਂ। ਉਹ ਟਿਊਬ ਜਗਾ ਦਿੰਦੀ ਹੈ, ਕਹਿੰਦੀ ਹੈ, ਮੈਂ ਤੁਹਾਨੂੰ ਕਿੰਨੀ ਵਾਰ ਕਿਹਾ ਕਿ ਸੌਣ ਲੱਗਿਆਂ ਸਿਰਹਾਣੇ ਵਾਲੇ ਪਾਸੇ ਜੁੱਤੀ ਮੂਧੀ ਮਾਰ ਲਿਆ ਕਰੋ, ਫਿਰ ਮਾੜੇ ਸੁਪਨੇ ਨਹੀਂ ਆਉਂਦੇ। ਇਹ ਤਰੀਕਾ ਮੈਨੂੰ ਮਾਤਾ ਜੀ ਨੇ ਦੱਸਿਆ ਸੀ। ਇਹਦੇ ਨਾਲ ਫਰਕ ਪੈਂਦਾ। ਮੇਰਾ ਤਾਂ ਚੇਤਾ ਮਾੜਾ, ਤੁਹਾਤੋਂ ਇੰਨਾ ਵੀ ਕੰਮ ਨਹੀਂ ਹੁੰਦਾ। ਮੈਂ ਉਸਦੇ ਚਿਹਰੇ ਵੱਲ ਦੇਖਦਾ ਹਾਂ। ਉਹ ਡਰੀ ਹੋਈ ਹੈ, ਮੈਥੋਂ ਵੀ ਜ਼ਿਆਦਾ। ਮੈਂ ਉਸ ਨੂੰ ਪੁੱਛਦਾ ਹਾਂ, ਤੈਨੂੰ ਇੰਨੀਂ ਦਿਨੀਂ ਕਿਹੋ ਜਿਹੇ ਸੁਪਨੇ ਆਉਂਦੇ ਨੇ? ਉਹ ਦੱਸਦੀ ਹੈ, ਮੈਨੂੰ ਰਾਤ ਨਹੀਂ ਦਿਨੇ ਸੁਪਨੇ ਆਉਂਦੇ ਆ, ਅਜੀਬੋ-ਗਰੀਬ। ਅੱਜ ਦੁਪਹਿਰ ਦੀ ਹੀ ਸੁਣ ਲਓ। ਮੇਰੀ ਮਾੜੀ ਕੁ ਝਪਕੀ ਲੱਗੀ ਸੀ ਕਿ ਸੁਪਨਾ ਆਇਆ, ਮੈਂ ਤੇ ਬਲਰਾਜ ਕਿਤੇ ਜਾ ਰਹੇ ਹਾਂ। ਅਗਲੇ ਸਟੇਸ਼ਨ ਤੋਂ ਅਜੇ ਵੀ ਗੱਡੀ 'ਚ ਆ ਚੜ੍ਹਦਾ ਹੈ। ਗੱਡੀ ਬਹੁਤ ਤੇਜ਼ ਜਾ ਰਹੀ ਹੈ। ਫਿਰ ਗੱਡੀ ਦੀ ਥਾਂ ਝੋਟਾ ਆ ਜਾਂਦਾ ਹੈ, ਸੱਲ ਤੋੜ ਦੌੜਦਾ, ਪਾਗਲ ਹੋਇਆ। ਮੈਂ ਚੀਕਾਂ ਮਾਰਦੀ ਹਾਂ, ਬਚਾਓ, ਬਚਾਓ। ਫਿਰ ਅਜੀਬ ਜਿਹਾ ਬੰਦਾ ਦਿਸਦਾ ਹੈ। ਉਹਦੇ ਹੱਥ 'ਚ ਹੋਰ ਹੀ ਤਰ੍ਹਾਂ ਦਾ ਤੇਜ਼ ਹਥਿਆਰ ਹੈ। ਉਹ ਰਾਖਸ਼ਾਂ ਵਾਂਗੂ ਹੱਸਦਾ ਹੈ। ਅਜੇ ਤੇ ਬਲਰਾਜ ਨੂੰ ਖਾਣ ਲਈ ਆਪਣਾ ਮੂੰਹ ਖੋਲ੍ਹਦਾ। ਮੇਰੀ ਚੀਕ ਨਿਕਲ ਜਾਂਦੀ ਹੈ। ਫਿਰ ਮੇਰੀ ਅੱਖ ਖੁੱਲ੍ਹ ਜਾਂਦੀ ਹੈ। ਮੁੜ ਕੇ ਨੀਂਦ ਨਹੀਂ ਆਉਂਦੀ। ਇਹ ਪਤਾ ਨਹੀਂ ਕਿਉਂ ਹੁੰਦਾ। ਅਕਸਰ ਹੀ ਮੈਨੂੰ ਅਜਿਹੇ ਸੁਪਨੇ ਆਉਂਦੇ ਹਨ। ਕਈ ਤਾਂ ਅਜਿਹੇ ਹੁੰਦੇ ਨੇ ਜਿਨ੍ਹਾਂ ਦਾ ਕੋਈ ਸਿਰ ਪੈਰ ਨਹੀਂ ਹੁੰਦਾ। ਊਟ ਪਟਾਂਗ ਜਿਹੇ। ਕਈ ਥਾਵਾਂ ਮੇਰੀਆਂ ਦੇਖੀਆਂ ਹੁੰਦੀਆਂ ਹਨ, ਕਈ ਨਹੀਂ। ਕਈ ਚਿਹਰਿਆਂ ਨੂੰ ਮੈਂ ਜਾਣਦਾ ਹਾਂ, ਕਈਆਂ ਨੂੰ ਬਿਲਕੁਲ ਵੀ ਨਹੀਂ। ਪਰ ਇੱਕ ਗੱਲ ਅਵੱਸ਼ ਹੈ ਕਿ ਇਹਨਾਂ 'ਚ ਇੱਕ ਅੱਧਾ ਨੌਜਵਾਨ ਹੁੰਦਾ ਹੈ ਜਿਸ ਦੀ ਸ਼ਕਲ ਅਜੇ ਜਾਂ ਬਲਰਾਜ ਨਾਲ ਜਾ ਮਿਲਦੀ ਹੈ। ਮੈਨੂੰ ਯਕਦਮ ਜਾਗ ਆ ਜਾਂਦੀ ਹੈ। ਫਿਰ ਕਿੰਨਾ ਚਿਰ ਨੀਂਦ ਨਹੀਂ ਆਉਂਦੀ। ਮੈਂ ਆਪਣੇ ਮਾੜੇ ਸੁਪਨਿਆਂ ਬਾਰੇ ਮਨਜੀਤ ਨੂੰ ਬਹੁਤ ਘੱਟ ਦੱਸਦਾ ਹਾਂ। ਉਹ ਵੀ ਨਹੀਂ ਦੱਸਦੀ। ਪਿਛਲੇ ਕੁਝ ਸਾਲਾਂ ਤੋਂ ਉਹ ਵੀ ਮੇਰੇ ਵਾਂਗ ਭਰਵੀਂ ਨੀਂਦ ਨਹੀਂ ਸੌਂਦੀ। ਮੈਂ ਇੱਕ ਦਿਨ ਉਹਨੂੰ ਇਸ ਬਾਰੇ ਪੁੱਛ ਹੀ ਲਿਆ ਸੀ ਤਾਂ ਉਸਨੇ ਆਪਣੀ ਚਿੰਤਾ ਜ਼ਾਹਰ ਕੀਤੀ, ਮੁੰਡੇ ਸੈੱਟ ਹੋ ਜਾਣ, ਵਿਆਹੇ ਜਾਣ, ਸਾਡੀ ਚਿੰਤਾ ਮੁੱਕ ਜਾਵੇਗੀ। ਆਪਣੇ ਜੋਗੇ ਹੋ ਜਾਣ, ਸਾਨੂੰ ਭਾਵੇਂ ਕੱਖ ਨਾ ਦੇਣ।
ਮੈਂ ਉਸ ਨੂੰ ਸੁਰਿੰਦਰਪਾਲ ਦੇ ਬੇਟੇ ਜੈਪਾਲ ਨਾਲ ਵਾਪਰੇ ਹਾਦਸੇ ਬਾਰੇ ਦੱਸਦਾ ਹਾਂ। ਸੁਰਿੰਦਰਪਾਲ ਮੇਰਾ ਕੁਲੀਗ ਹੈ। ਉਸਨੇ ਅਪੈਂਡਿਕਸ ਦਾ ਆਪਰੇਸ਼ਨ ਪਟੇਲ ਹਸਪਤਾਲ ਤੋਂ ਕਰਾਇਆ ਸੀ। ਕੱਲ੍ਹ ਰਾਤ ਜੈਪਾਲ ਹਸਪਤਾਲ ਤੋਂ ਵਾਪਸ ਆ ਰਿਹਾ ਸੀ। ਰਾਤ ਦੇ ਬਾਰਾਂ ਵਜੇ ਸਨ ਜਦੋਂ ਜੈਪਾਲ ਬੱਸ ਸਟੈਂਡ ਤੋਂ ਕਰਤਾਰ ਨਗਰ ਚੌਂਕ ਵੱਲ ਜਾ ਰਿਹਾ ਸੀ ਤਾਂ ਅੱਗੋਂ ਤਿੰਨ ਜਣਿਆਂ ਨੇ ਉਸ ਨੂੰ ਰੋਕ ਲਿਆ। ਮੁੰਡਾ ਜਵਾਨ ਹੈ, ਜੋਸ਼ੀਲਾ ਹੈ, ਉਹਨਾਂ ਨਾਲ ਹੱਥੋਂ ਪਾਈ ਹੋ ਗਈ। ਇੱਕ ਜਣੇ ਨੇ ਹਥੀਆ ਜੈਪਾਲ ਦੀ ਖੱਬੀ ਬਾਂਹ ਤੇ ਮਾਰਿਆ। ਬਾਂਹ ਬਚ ਗਈ ਪਰ ਫਰੈਕਚਰ ਹੋ ਗਿਆ। ਉਹ ਜੈਪਾਲ ਦਾ ਮੋਟਰਸਾਈਕਲ, ਮੋਬਾਈਲ ਤੇ ਗਲ ਦੀ ਚੈਨੀ ਲੈ ਗਏ। ਸੁਰਿੰਦਰਪਾਲ ਨੇ ਦੱਸਿਆ ਕਿ ਉਹਨੇ ਜੈਪਾਲ ਨੂੰ ਬੜਾ ਰੋਕਿਆ ਕਿ ਉਹ ਹਸਪਤਾਲ 'ਚ ਹੀ ਰੁਕ ਜਾਵੇ, ਸਵੇਰ ਨੂੰ ਚਲਿਆ ਜਾਵੇ, ਪਰ ਜੈਪਾਲ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ ਕਹਿੰਦਾ ਹੋਇਆ ਚਲਾ ਗਿਆ। ਉਹ ਆਪਣੇ ਮੁੰਡੇ ਤੋਂ ਔਖਾ ਸੀ ਕਿ ਉਹਨੇ ਉਹਦਾ ਕਿਹਾ ਨਹੀਂ ਮੰਨਿਆ। ਉਹ ਰੋਣ ਹੱਕਾ ਹੋਇਆ ਦੱਸਦਾ ਸੀ, ਯਾਰ ਕੀ ਕਰੀਏ, ਮੁੰਡੇ ਪਰਵਾਹ ਹੀ ਨਹੀਂ ਕਰਦੇ, ਮਾਂ ਪਿਓ ਨੂੰ ਤਾਂ ਝੁੱਡੂ ਸਮਝਦੇ ਆ। ਜੇ ਮੇਰਾ ਕਿਹਾ ਮੰਨਿਆ ਹੁੰਦਾ ਤਾਂ ਇੰਨਾ ਨੁਕਸਾਨ ਤਾਂ ਨਾ ਕਰਵਾਉਂਦਾ। ਚੱਲ ਨੁਕਸਾਨ ਤਾਂ ਮਰਾਵੇ ਇਹੀ ਤੇਹੀ, ਜਾਨ ਬਚ ਗਈ ਇੰਨਾ ਬਥੇਰਾ। ਮੈਂ ਹਸਪਤਾਲ 'ਚ ਪਿਆ, ਉਹਦੀ ਮੰਮੀ ਦਾ ਬਲੱਡ ਪ੍ਰੈਸ਼ਰ ਵਧਿਆ, ਜੈਪਾਲ ਦੇ ਪਲਸਤਰ ਲੱਗਾ। ਮੈਂ ਇਸ ਹਾਦਸੇ ਬਾਰੇ ਉਹਨੂੰ ਦੱਸ ਕੇ ਗਲਤੀ ਕੀਤੀ ਹੈ। ਹੁਣ ਉਹਦੀ ਨੀਂਦ ਰਫੂ ਚੱਕਰ ਹੋ ਗਈ ਆ। ਉਹ ਵਾਰ-ਵਾਰ ਪਾਸੇ ਬਦਲਦੀ ਹੈ। ਉਸ ਨੂੰ ਅਚੋਤਾਈ ਲੱਗੀ ਹੋਈ ਹੈ। ਉਸ ਦੇ ਤੇਜ਼ ਚੱਲਦੇ ਸਾਹਾਂ ਦੀ ਆਵਾਜ਼ ਮੈਨੂੰ ਹੋਰ ਪਰੇਸ਼ਾਨ ਕਰਦੀ ਹੈ। ਉਹ ਬਹੁਤ ਕੁਝ ਦੱਸਣਾ ਚਾਹੁੰਦੀ ਹੈ, ਪਰ ਮੈਂ ਉਹਨੂੰ ਪੁੱਛਣਾ ਨਹੀਂ ਚਾਹੁੰਦਾ। ਮੈਨੂੰ ਪਤਾ ਹੈ ਕਿ ਉਹ ਮੋੜ ਘੋੜ ਕੇ ਇਹੋ ਜਿਹੀਆਂ ਗੱਲਾਂ ਹੀ ਕਰਨੀਆਂ ਹਨ। ਹੁਣ ਸਾਡੇ 'ਚ ਪਿਆਰ ਮੁਹੱਬਤ ਬਾਰੇ ਨਹੀਂ, ਫਿਕਰਾਂ ਬਾਰੇ ਇੱਕ ਸਾਂਝ ਬਣ ਗਈ ਹੈ। ਉਹ ਮੇਰੇ ਨਾਲੋਂ ਜ਼ਿਆਦਾ ਸੋਚਦੀ ਆ। ਗਲੀ ਗੁਆਂਢ, ਰਿਸ਼ਤੇਦਾਰਾਂ ਤੇ ਦੂਰ ਨੇੜਲੀਆਂ ਦੋਸਤੀਆਂ 'ਚ ਬਹੁਤ ਕੁਝ ਵਾਪਰ ਜਾਂਦਾ ਹੈ, ਜਿਹੜਾ ਸਾਨੂੰ ਫਿਕਰਮੰਦ ਕਰਦਾ ਹੈ। ਉਹ ਬਹੁਤ ਹੋਈਆਂ ਬੀਤੀਆਂ ਨੂੰ ਇੱਕਦਮ ਨਹੀਂ ਦੱਸਦੀ, ਕੁਝ ਵਕਫੇ ਬਾਅਦ ਦੱਸਦੀ ਹੈ। ਕਈ ਵਾਰ ਮੈਂ ਕਹਿਣਾ, ਇਹ ਕਿਹੜੀ ਦੱਸਣ ਵਾਲੀ ਗੱਲ ਸੀ, ਤਾਂ ਉਹ ਕਹਿੰਦੇ ਆ, ਜੇ ਤੁਹਾਨੂੰ ਨਾ ਦੱਸਾਂ ਤਾਂ ਹੋਰ ਕਿਹਨੂੰ ਦੱਸਾਂ? ਇਸ ਘਰ 'ਚ ਤੁਹਾਡੇ ਬਿਨਾਂ ਮੇਰੀ ਕੌਣ ਸੁਣਨ ਵਾਲਾ? ਹੁਣ ਵੀ ਮੇਰੀ ਚੁੱਪ ਉਹਨੂੰ ਅੱਖਰਦੀ ਹੈ। ਉਹ ਮੇਰੇ ਵੱਲ ਨੂੰ ਮੂੰਹ ਕਰਕੇ ਕਹਿੰਦੀ ਹੈ, ਆਪਣਾ ਅਜੇ ਤਾਂ ਢਾਈ ਵਜੇ ਤੋਂ ਬਾਅਦ ਘਰ ਆਉਂਦਾ, ਉਹਨੂੰ ਫੋਨ ਕਰੋ ਕਿ ਤੁਰਨ ਤੋਂ ਪਹਿਲਾਂ ਫੋਨ ਕਰੇ। ਮੈਂ ਉਹਨੂੰ ਦੱਸਦਾ ਹਾਂ, ਇਸ ਵੇਲੇ ਉਹਦਾ ਫੋਨ ਬੰਦ ਹੁੰਦਾ, ਪਰ ਉਹ ਮੇਰੀ ਗੱਲ ਵੱਲ ਕੋਈ ਧਿਆਨ ਹੀ ਨਹੀਂ ਦਿੰਦੀ। ਤੁਸੀਂ ਮੇਰੀ ਗੱਲ ਨੂੰ ਕਿਉਂ ਨਹੀਂ ਮੰਨਦੇ? ਹੋ ਸਕਦਾ ਉਹ ਕੌਫੀ ਪੀਣ ਲਈ ਉੱਠਿਆ ਹੋਵੇ। ਮੈਂ ਉਸਦੇ ਮੋਬਾਈਲ ਦਾ ਨੰਬਰ ਮਿਲਾਉਂਦਾ ਹਾਂ, ਫੋਨ ਬੰਦ ਹੈ। ਮੈਂ ਦੁਪਹਿਰ ਬਾਅਦ ਦਫ਼ਤਰੋਂ ਉਹਨੂੰ ਫੋਨ ਕੀਤਾ ਸੀ, ਸਮਝਾਇਆ ਸੀ, ਤੂੰ ਗਲੀਆਂ ਵਿੱਚ ਦੀ ਨਾ ਆਇਆ ਕਰ, ਪੈਟਰੋਲ ਦਾ ਬਾਹਲਾ ਫਰਕ ਨਹੀਂ ਪੈਂਦਾ। ਕਪੂਰਥਲਾ ਚੌਂਕ ਤੋਂ ਫੁੱਟਬਾਲ ਚੌਂਕ, ਫੁੱਟਬਾਲ ਚੌਂਕ ਤੋਂ ਨਕੋਦਰ ਚੌਂਕ, ਉਸ ਤੋਂ ਅੱਗੇ ਰਵਿਦਾਸ ਚੌਂਕ, ਰਵਿਦਾਸ ਚੌਂਕ ਤੋਂ ਮਾਡਲ ਹਾਊਸ ਮੋੜ ਵਾਲਾ ਰਸਤਾ ਲਿਆ ਕਰ। ਇਹਨਾਂ ਰੋਡਾਂ ਤੇ ਸਾਰੀ ਰਾਤ ਚਹਿਲ ਪਹਿਲ ਰਹਿੰਦੀ ਆ, ਕੋਈ ਵੱਡਾ ਖਤਰਾ ਨਹੀਂ ਹੁੰਦਾ। ਅੱਗੋਂ ਅਜੇ ਨੇ ਪੁੱਛਿਆ ਸੀ, ਤੁਸੀਂ ਕਿਉਂ ਡਰ ਗਏ? ਕੁਛ ਨਹੀਂ ਹੁੰਦਾ, ਮੈਂ ਤਾਂ ਗੀਤ ਗਾਉਂਦਾ ਗਾਉਂਦਾ ਘਰੇ ਪਹੁੰਚ ਜਾਂਦਾ। ਅਜੇ ਤੇ ਬਲਰਾਜ ਨੂੰ ਲੈ ਕੇ ਮਨਜੀਤ ਕੁਝ ਜ਼ਿਆਦਾ ਹੀ ਚਿੰਤਤ ਹੋਣ ਲੱਗੀ ਹੈ।
ਉਹ ਅਜੇ ਦੀਆਂ ਕਾਰਗੁਜ਼ਾਰੀਆਂ ਤੇ ਜ਼ਿਆਦਾ ਹੀ ਨਜ਼ਰ ਰੱਖਦੀ। ਉਹ ਅਜੇ ਨੂੰ ਸਮਝਾਉਂਦੀ ਤਾਂ ਅੱਗੋਂ ਉਹ ਕਹਿੰਦਾ, ਮੰਮੀ ਜੀ, ਮੇਰੇ ਬਾਰੇ ਤੁਹਾਨੂੰ ਬਹੁਤੀ ਚਿੰਤਾ ਕਰਨ ਦੀ ਲੋੜ ਨਹੀਂ। ਮੈਂ ਜਾਣਦਾ ਹਾਂ ਕਿ ਮੈਂ ਕੀ ਕਰਨਾ, ਕੀ ਬਣਨਾ। Be relax. ਉਹ ਉਹਨੂੰ ਚੁੱਪ ਰਹਿਣ ਦਾ ਇਸ਼ਾਰਾ ਕਰਦੀ ਹੋਈ ਕਹਿੰਦੀ, ਮਾਂ ਪਿਓ ਦੀ ਵੀ ਕੋਈ ਚਿੰਤਾ ਹੁੰਦੀ ਆ। ਮੈਂ ਮਾਂ ਪੁੱਤ ਦੀਆਂ ਗੱਲਾਂ 'ਚ ਦਖਲ ਨਹੀਂ ਦਿੰਦਾ। ਮਨਜੀਤ ਮੇਰੀ ਚੁੱਪ ਨੂੰ ਹੋਰ ਹੀ ਅਰਥ ਦੇ ਦਿੰਦੀ ਹੈ। ਉਹ ਉਲਟਾ ਪੁਲਟਾ ਕੇ ਪੁੱਛਦੀ ਆ, ਕੀ ਤੁਸੀਂ ਵੀ ਮੇਰੇ ਵਾਂਗ ਅਜੇ ਤੋਂ ਡਰਨ ਲੱਗੇ ਹੋ? ਮੈਂ ਉਸ ਨੂੰ ਪੁੱਛਦਾ ਹਾਂ, ਕਿਸ ਗੱਲ ਦਾ ਡਰ? ਉਹ ਬਿਨਾਂ ਕਿਸੇ ਲੁਕ ਲੁਕਾ ਦੇ ਕਹਿੰਦੀ ਆ, ਜਵਾਨ ਪੁੱਤ ਦਾ ਡਰ। ਮੈਂ ਉਸ ਦੀ ਇਸ ਗੱਲ ਨਾਲ ਸਹਿਮਤ ਨਹੀਂ ਹੁੰਦਾ। ਅਜੇ ਅਕਸਰ ਮੈਨੂੰ ਕਹਿ ਦਿੰਦਾ, "Your perception are wrong." ਉਹ ਮੈਨੂੰ ਘੱਟ ਅਕਲ ਵਾਲਾ ਸਮਝਦਾ। ਮੈਨੂੰ ਪੁੱਛਦਾ, ਤੁਸੀਂ ਕਦੇ ਐਲ ਟੀ ਸੀ ਲੈ ਕੇ ਕਿਧਰੇ ਘੁੰਮਣ ਗਏ ਹੋ? ਕਿਸੇ ਮਲਟੀਪਲੈਕਸ 'ਚ ਮੂਵੀ ਦੇਖੀ ਆ? ਕਿਸੇ ਮਾਲ ਵਿੱਚ ਗਏ ਹੋ? ਨਹੀਂ ਨਾ? ਫਿਰ ਤੁਹਾਨੂੰ ਦੁਨੀਆ ਦਾ ਕੀ ਪਤਾ? ਤੁਸੀਂ ਆਪਣੇ ਫੈਸਲੇ ਮੇਰੇ ਤੇ ਨਾ ਠੋਸਿਆ ਕਰੋ। ਉਸ ਨੂੰ ਕੁਝ ਹੋਰ ਯਾਦ ਆਉਂਦਾ ਰਹਿੰਦਾ ਹੈ ਤੇ ਉਹ ਕਹਿੰਦਾ, ਇੱਕ ਵਾਰੀ ਬਲਰਾਜ ਤੁਹਾਡੇ ਖਹਿੜੇ ਪੈ ਗਿਆ ਸੀ ਕਿ ਤੁਹਾਨੂੰ ਛੱਤਬੀੜ ਚਿੜੀਆਘਰ ਦਿਖਾ ਕੇ ਲਿਆਊਂ। ਤੁਸੀਂ ਉਹਨੂੰ ਟਾਲਦੇ ਰਹੇ। ਕਿਉਂ? ਨਾ ਤਾਂ ਤੁਸੀਂ ਆਪ ਕੁਝ ਦੇਖਣਾ ਸੀ, ਨਾ ਆਪਣੇ ਬੱਚਿਆਂ ਨੂੰ ਦਿਖਾਉਣਾ ਸੀ। ਤੁਹਾਡੀ ਦੁਨੀਆ ਤਾਂ ਘਰ ਤੇ ਦਫ਼ਤਰ ਤੱਕ ਹੀ ਸੀਮਿਤ ਹੈ। ਅੱਜ ਦਾ ਸਲੋਗਨ ਹੈ, "Happy children are more important than successful children." ਦੱਸੋ, ਮੈਂ ਕੋਈ ਝੂਠ ਬੋਲਦਾਂ? ਉਹ ਮੈਨੂੰ ਨਿਰੁੱਤਰ ਕਰ ਦਿੰਦਾ ਹੈ। ਮੇਰੇ ਕੋਲ ਉਸ ਦੀਆਂ ਗੱਲਾਂ ਦਾ ਕੋਈ ਜਵਾਬ ਨਾ ਹੁੰਦਾ। ਬਲਰਾਜ ਵੀ ਉਸ ਦੀ ਸੁਰ 'ਚ ਸੁਰ ਮਿਲਾਉਂਦਾ ਹੈ। ਡੈਡੀ ਤਾਂ ਕਿਤੇ ਜਾਂਦੇ ਹੀ ਨਹੀਂ। ਸਾਲ 'ਚ ਇੱਕ ਅੱਧੀ ਵਾਰ ਭੂਆ ਜਾਂ ਮਾਸੀ ਨੂੰ ਮਿਲਣ ਜਾਂਦੇ ਨੇ। ਬਾਕੀ ਦਿਨ ਤਾਂ ਘਰੋਂ ਦਫ਼ਤਰ, ਦਫ਼ਤਰੋਂ ਘਰ, ਘਰ 'ਚ ਬੈਠੇ ਅਖਬਾਰਾਂ ਦੇ ਟੈਂਡਰ ਨੋਟਿਸਾਂ ਤੱਕ ਪੜ੍ਹ ਜਾਂਦੇ ਨੇ। ਇਹ ਵੀ ਸੱਚ ਹੈ ਕਿ ਮੇਰੀ ਦੁਨੀਆ ਘਰ ਤੇ ਦਫ਼ਤਰ ਤੱਕ ਹੀ ਸੀਮਿਤ ਹੋ ਕੇ ਰਹਿ ਗਈ ਆ। ਛੇ ਸਾਲ ਚੰਡੀਗੜ੍ਹ ਲਾ ਆਇਆ। ਉੱਥੇ ਵੀ ਮੇਰੀ ਇਹੀ ਰੂਟੀਨ ਸੀ। ਮੇਰੇ ਕਲੀਗ ਘੁੰਮਦੇ ਫਿਰਦੇ ਰਹਿੰਦੇ। ਮੈਨੂੰ ਵੀ ਕਹਿੰਦੇ, ਬਾਬੂ ਜੀ, ਘੁੰਮਿਆ ਫਿਰਿਆ ਕਰੋ ਸ਼ਾਮ ਨੂੰ ਸਤਾਰਾਂ ਦੀ ਮਾਰਕੀਟ 'ਚ, ਬਾਈ 'ਚ ਕਿਰਨ ਥੀਏਟਰ ਕੋਲ, ਰੇਹੜੀ ਮਾਰਗ, ਛੱਤੀ ਦੇ ਵੱਡੇ ਪਾਰਕ 'ਚ। ਤੁਹਾਡਾ ਮਨ ਕਿਸੇ ਹੋਰ ਪਾਸੇ ਪਵੇਗਾ। ਮੈਂ ਉਹਨਾਂ ਦੇ ਸਾਥ 'ਚ ਸਿਰਫ ਇੱਕ ਵਾਰ ਰੌਕ ਗਾਰਡਨ ਗਿਆ ਸੀ। ਉੱਥੇ ਲੱਗੇ ਸ਼ੀਸ਼ੇ 'ਚ ਆਪਣਾ ਚਿਹਰਾ ਦੇਖਿਆ ਸੀ, ਪੁੱਠਾ ਹੋਇਆ। ਮੈਨੂੰ ਆਪਣੀ ਜ਼ਿੰਦਗੀ ਵੀ ਪੁੱਠੀ ਲੱਗੀ ਸੀ। ਇਹ ਕਦੇ ਸਿੱਧੀ ਹੋਈ ਨਹੀਂ ਸੀ। ਸਿੱਧੀ ਹੋਣ ਦਾ ਮੌਕਾ ਹੀ ਨਹੀਂ ਮਿਲਿਆ। ਤਾਂ ਮੈਂ ਇਹਨੂੰ ਸਿੱਧੀ ਕਰਨ ਬਾਰੇ ਕਦੇ ਸੋਚਿਆ ਹੀ ਨਹੀਂ। ਮੈਨੂੰ ਤਾਂ ਮੇਰੇ ਪਾਪਾ ਜੀ ਦੇ ਡਰ ਨੇ ਹੀ ਕੋਈ ਸੋਚਣ ਨਹੀਂ ਦਿੱਤਾ। ਪਰ ਹੁਣ ਤਾਂ ਮੈਂ ਆਜ਼ਾਦ ਹਾਂ। ਹੁਣ ਮੈਂ ਆਜ਼ਾਦੀ ਕਿਉਂ ਨਹੀਂ ਮਾਣਦਾ? ਮੇਰਾ ਦਫ਼ਤਰ ਅਠਾਰਾਂ ਸੈਕਟਰ 'ਚ ਪੈਂਦਾ ਸੀ। ਮੈਂ ਸਤਾਰਾਂ ਦੇ ਬੱਸ ਸਟੈਂਡ ਤੱਕ ਪੈਦਲ ਆਉਂਦਾ। ਪੈਂਤੀ ਨੰਬਰ ਜਾਂ ਛੇ ਨੰਬਰ ਬੱਸ ਫੜ ਕੇ ਆਪਣੇ ਕਮਰੇ 'ਚ ਆ ਜਾਂਦਾ। ਘੰਟਾ ਕੁ ਸੁਸਤਾਉਂਦਾ, ਫਿਰ ਬੈਗ 'ਚੋਂ ਕੱਢ ਅਖਬਾਰ 'ਚ ਕੁਝ ਨਾ ਕੁਝ ਪੜ੍ਹਨ ਬੈਠ ਜਾਂਦਾ। ਸਾਢੇ ਕੁ ਅੱਠ ਵਜੇ ਰੋਟੀ ਖਾਂਦਾ, ਦੁੱਧ ਦਾ ਗਲਾਸ ਪੀਂਦਾ, ਫਿਰ ਸੌਂ ਜਾਂਦਾ। ਮੈਂ ਇਸ ਕੋਠੀ ਦਾ ਪੱਕਾ ਪੀਜੀ ਸੀ। ਮੁੰਡੇ ਆਉਂਦੇ, ਜਲਦੀ ਹੀ ਚਲੇ ਜਾਂਦੇ। ਕੋਈ ਆਈਲੈਟਸ ਕਰਨ ਆਉਂਦਾ, ਕੋਈ ਐਗਜ਼ਾਮ ਦੀ ਤਿਆਰੀ ਕਰਨ। ਇੱਕ ਵਾਰ ਅੱਠ ਮੁੰਡੇ ਇਕੱਠੇ ਆਏ। ਤਕੜੇ ਘਰਾਂ ਦੇ ਸੀ। ਉਹ ਰੋਜ਼ ਰਾਤ ਨੂੰ ਟੀਵੀ ਦੀ ਆਵਾਜ਼ ਫੁੱਲ ਸਪੀਡ ਤੇ ਛੱਡ ਦਿੰਦੇ। ਕਿਸੇ ਰੋਮਾਂਟਿਕ ਗਾਣੇ ਤੇ ਨੱਚਦੇ ਟੱਪਦੇ।
ਬਾਰਾਂ ਵਜਾ ਦਿੰਦੇ। ਮੇਰੀ ਨੀਂਦ ਉਖੜ ਜਾਂਦੀ। ਫਿਰ ਮੈਂ ਪਾਸੇ ਮਾਰ-ਮਾਰ ਕੇ ਅੱਕ ਜਾਂਦਾ। ਮੈਂ ਅੱਕ ਕੇ ਇਸ ਦੀ ਸ਼ਿਕਾਇਤ ਮਾਲਕ ਮਕਾਨ ਨੂੰ ਕੀਤੀ। ਉਸ ਦਾ ਕਹਿਣਾ ਸੀ, ਉਹ ਮੁੰਡੇ ਖੁੰਡੇ ਨੇ, ਮੌਜ ਕਰਨ ਦਿਓ। ਜਦੋਂ ਵਿਆਹੇ ਗਏ ਫਿਰ ਇਹਨਾਂ ਕਦੇ ਉੱਚੀ ਨਹੀਂ ਬੋਲਣਾ। ਤੁਸੀਂ ਕੰਨਾਂ 'ਚ ਉਂਗਲੀਆਂ ਲੈ ਕੇ ਸੌਂ ਜਾਇਆ ਕਰੋ, ਤੁਹਾਡੇ ਤਾਂ ਬੱਚਿਆਂ ਵਰਗੇ ਆ। ਮੈਨੂੰ ਨੀਂਦ ਨਾ ਆਉਂਦੀ, ਛੱਤ ਤੇ ਟਹਿਲਣ ਲੱਗ ਜਾਂਦਾ। ਓਨਾ ਚਿਰ ਘੁੰਮਦਾ ਫਿਰਦਾ ਰਹਿੰਦਾ ਜਿੰਨਾ ਚਿਰ ਮੁੰਡੇ ਆਪਣੇ ਕਮਰਿਆਂ 'ਚ ਨਾ ਚਲੇ ਜਾਂਦੇ। ਇੱਕ ਦਿਨ ਅਜੇ ਤੇ ਬਲਰਾਜ ਆਦਮੀ ਦੀ ਉਤਪਤੀ ਬਾਰੇ ਗੱਲਾਂ ਕਰ ਰਹੇ ਸੀ। ਮੈਂ ਵੀ ਉਹਨਾਂ ਕੋਲ ਬੈਠ ਗਿਆ। ਮੈਂ ਉਹਨਾਂ ਨੂੰ ਦੱਸਿਆ, ਉਪਨਿਸ਼ਦਾਂ 'ਚ ਇਸ ਸ੍ਰਿਸ਼ਟੀ ਦੀ ਉਤਪਤੀ ਬਾਰੇ ਲਿਖਿਆ ਕਿ ਪਹਿਲਾਂ ਬ੍ਰਹਮਾ ਸੀ, ਆਤਮਾ ਸੀ, ਫਿਰ ਆਕਾਸ਼ ਪੈਦਾ ਹੋਇਆ, ਉਸ ਤੋਂ ਬਾਅਦ ਹਵਾ, ਅੱਗ, ਪਾਣੀ, ਧਰਤੀ, ਔਸ਼ਧੀ, ਖੁਰਾਕ, ਸੀਮਨ ਤੇ ਆਖਰ 'ਚ ਆਦਮੀ ਪੈਦਾ ਹੋਇਆ। ਨਾਮ, ਬਾਣੀ, ਸੰਕਲਪ, ਚਿੱਤ, ਧਿਆਨ, ਵਿਗਿਆਨ, ਬਲ, ਤੇਜ, ਸਿਮਰਨ, ਆਸ਼ਾ, ਲੋਭ, ਈਰਖਾ, ਗੁੱਸਾ, ਚਿੰਤਾ, ਸਾੜਾ, ਨਿਰਾਸ਼ਾ, ਕਰੂਪਤਾ, ਇਕੱਲਤਾ, ਸੱਭਿਆਚਾਰ, ਪਰੰਪਰਾਵਾਂ, ਸਿਖਲਾਈ, ਸੰਗਤ, ਸੋਹਬਤ, ਝੁਕਾਅ, ਪਿਛੋਕੜ, ਇੱਛਾ, ਸੰਘਰਸ਼, ਮਾਨਸਿਕ ਦਬਾਅ, ਠੀਕ ਗਲਤ, ਚੰਗਾ ਬੁਰਾ, ਸੰਸਕਾਰ, ਸ਼ੋਰ, ਪਰਮ ਸੁੰਦਰ, ਅਲੌਕਿਕ, ਪਰਮ ਅਲੌਕਿਕ, ਆਜ਼ਾਦੀ ਤੇ ਮੁਕਤੀ। ਅਜੇ ਨੇ ਖਿਝ ਕੇ ਕਿਹਾ ਸੀ, ਬਸ ਹੁਣ ਬੱਸ ਕਰੋ, ਤੁਸੀਂ ਤਾਂ ਪੰਜਵੀਂ ਜਮਾਤ 'ਚ ਪੜ੍ਹਦੇ ਬੱਚੇ ਵਾਂਗੂ ਇਹਨਾਂ ਸ਼ਬਦਾਂ ਨੂੰ ਘੋਟਾ ਲਾ ਰੱਖਿਆ। ਸਦੀਆਂ ਤੋਂ ਜੋ ਕੁਝ ਤੁਹਾਡੇ ਗੁਰੂਆਂ ਨੇ, ਪੀਰਾਂ ਨੇ, ਪੈਗੰਬਰਾਂ ਨੇ, ਸੰਤਾਂ ਨੇ, ਤੁਹਾਡੇ ਧਾਰਮਿਕ ਗ੍ਰੰਥਾਂ ਨੇ ਦੱਸਿਆ, ਤੁਸੀਂ ਸੱਚ ਮੰਨ ਲਿਆ। ਤੁਸੀਂ ਗੱਲਾਂ ਨਾਲ ਜਿਉਂਦੇ ਹੋ, ਤੁਹਾਡੀ ਜ਼ਿੰਦਗੀ ਖਾਲੀ ਤੇ ਫੋਕੀ ਆ। ਤੁਸੀਂ ਨਕਲਚੀ ਹੋ, ਕੁਝ ਵੀ ਅਸਲ ਵਿੱਚ ਮੌਲਿਕ ਤੇ ਸਾਫ਼ ਨਹੀਂ। ਤੁਹਾਡੇ ਵਰਗੇ ਬਹੁਤੇ ਤਾਂ ਜਿਉਣ ਤੋਂ ਵੀ ਡਰਦੇ ਨੇ, ਮੌਤ ਤੋਂ ਤਾਂ ਡਰਨਾ ਹੀ ਆ। ਆਪਣੇ ਪਰਿਵਾਰ ਨੂੰ ਲੈ ਕੇ ਡਰੇ ਰਹਿੰਦੇ। ਦੂਜੇ ਮੇਰੇ ਬਾਰੇ ਕੀ ਸੋਚਦੇ ਆ, ਮੇਰੀ ਨੌਕਰੀ ਨਾ ਚਲੀ ਜਾਵੇ, ਆਪਣੀ ਸੁਰੱਖਿਆ ਤੇ ਹੋਰ ਸੈਂਕੜੇ ਗੱਲਾਂ ਲੈ ਕੇ ਡਰੇ ਰਹਿੰਦੇ ਹੋ। ਸਿੱਧੀ ਪੱਧਰੀ ਗੱਲ ਇਹ ਆ ਕਿ ਡਰੇ ਹੋਏ ਆ, ਕਿਸੇ ਤੋਂ ਡਰੇ ਆ ਇਹ ਨਹੀਂ। ਤੁਸੀਂ ਜੀਵਨ ਇੱਕ ਬੇਹੋਸ਼ੀ ਤੇ ਨੀਂਦ ਦੀ ਹਾਲਤ 'ਚ ਜਿਉ ਰਹੇ ਹੋ। ਆਦਮੀ ਕੋਲ ਮੂਲੋਂ ਹੀ ਅਲੱਗ ਕਿਸਮ ਦੀ ਅਪਰੋਚ ਹੋਣੀ ਚਾਹੀਦੀ ਆ। ਹੁਣ ਮੈਂ ਦੂਜੇ ਪਾਸੇ ਦੀ ਗੱਲ ਕਰਦਾ। ਤੁਸੀਂ ਡਾਰਵਿਨ ਦੀ ਪੁਸਤਕ ਓਰੀਜਨ ਆਫ ਸਪੀਸੀਜ਼ ਪੜ੍ਹੀ ਆ? ਫਿਰ ਤੁਹਾਨੂੰ ਗਿਆਨ 'ਚ ਵਾਧਾ ਹੋਵੇਗਾ। ਜਦੋਂ ਕੋਈ ਆਦਮੀ ਜ਼ਿਆਦਾ ਹੀ ਧਾਰਮਿਕ ਹੋ ਜਾਂਦਾ ਤਾਂ ਉਸਦੀ ਪਰਸਨੈਲਿਟੀ ਡਿਵੈਲਪਮੈਂਟ ਰੁਕ ਜਾਂਦੀ ਆ, ਉਸਦੀ ਸੋਚ ਦਾ ਵਿਕਾਸ ਨਹੀਂ ਹੁੰਦਾ। ਤੁਸੀਂ ਇੱਕ ਪੁਸਤਕ ਨਹੀਂ ਖਰੀਦਣੀ, ਮੈਂ ਲਿਆ ਕੇ ਦੇਵਾਂਗਾ, ਜਾਂ ਤੁਸੀਂ ਬਲਰਾਜ ਦੇ ਕੰਪਿਊਟਰ ਤੋਂ ਪੜ੍ਹ ਲੈਣੀ ਆ। ਫਿਰ ਮੈਂ ਇਸ ਤੋਂ ਬਾਅਦ ਛਪੀਆਂ ਕਿਤਾਬਾਂ ਪੜ੍ਹਾਵਾਂਗਾ, ਸ਼ਾਇਦ ਤੁਹਾਡੀ ਸੋਚ ਬਦਲੇ। ਅਜੇ ਆਪਣੇ ਕਮਰੇ 'ਚ ਚਲਾ ਗਿਆ ਸੀ। ਬਲਰਾਜ ਸ਼ੁਰੂ ਹੋ ਗਿਆ ਸੀ। ਪਿਛਲੇ ਹਫ਼ਤੇ ਮੈਂ ਇੰਟਰਨੈਟ 'ਤੇ ਗੁਰਚਰਨ ਦਾਸ ਦੀ ਪੁਸਤਕ ਇੰਡੀਆ ਅਨਬਾਊਂਡ ਪੜ੍ਹ ਰਿਹਾ ਸੀ। ਗੁਰਚਰਨ ਦਾਸ ਨੂੰ ਇੱਕ ਦਿਨ ਪੂਨੇ ਦੇ ਦੋ ਮੁੰਡੇ ਮਿਲੇ। ਜੇ ਇਹ ਮੁੰਡੇ ਅੱਸੀ ਸਾਲ ਪਹਿਲਾਂ ਦੇ ਹੁੰਦੇ ਤਾਂ ਇਹਨਾਂ ਦੇ ਹੀਰੋ ਗੋਪਾਲ ਕ੍ਰਿਸ਼ਨ ਗੋਖਲੇ ਤੇ ਬਾਲ ਗੰਗਾਧਰ ਤਿਲਕ ਜਿਹੇ ਰਾਸ਼ਟਰਵਾਦੀ ਹੋਣੇ ਸੀ। ਪੰਜਾਹ ਸਾਲ ਪਹਿਲਾਂ ਗਾਂਧੀ ਤੇ ਨਹਿਰੂ, ਹੁਣ ਇਹਨਾਂ ਦੇ ਹੀਰੋ ਧੀਰੂ ਬਾਈ ਅੰਬਾਨੀ ਤੇ ਅਜ਼ੀਮ ਪ੍ਰੇਮ ਵਰਗੀਆਂ ਹਸਤੀਆਂ ਸਨ। ਉਹ ਨਾਰੀਮਨ ਪੁਆਇੰਟ 'ਤੇ ਇੱਕ ਉੱਚੀ ਬਿਲਡਿੰਗ ਨੂੰ ਦੇਖ ਕੇ ਰੁਕ ਗਏ। ਇੱਕ ਨੇ ਦੂਜੇ ਨੂੰ ਕਿਹਾ, ਤਾਂ ਇਹ ਆ ਉਹ ਬਿਲਡਿੰਗ। ਦੂਜੇ ਨੇ ਧੀਰੂ ਅੰਬਾਨੀ ਦੇ ਦਫ਼ਤਰ ਵੱਲ ਸ਼ਰਧਾ ਨਾਲ ਦੇਖਦੇ ਹੋਏ ਕਿਹਾ, ਅੱਛਾ, ਉਹ ਇਹੀ ਆ। ਉਹ ਪਤਾ ਨਹੀਂ ਕਿੱਥੋਂ ਆਇਆ ਸੀ, ਪਰ ਉਹ ਉਤਾਂਹ ਹੀ ਉਤਾਂਹ ਚੜ੍ਹਦਾ ਗਿਆ। ਕਈਆਂ ਨੂੰ ਉਮੀਦ ਸੀ ਕਿ ਉਹ ਹੇਠਾਂ ਆਊਗਾ, ਪਰ ਉਹਨੇ ਨਾਂਹ ਕਰ ਦਿੱਤੀ ਤੇ ਇੰਡੀਆ ਦੀ ਸਭ ਤੋਂ ਵੱਡੀ ਕੰਪਨੀ ਬਣਾਈ। ਗੁਰਚਰਨ ਦਾਸ ਨੇ ਵੱਡੀ ਉਮਰ ਦੇ ਮੁੰਡੇ ਨੂੰ ਉਸ ਦੀ ਪੜ੍ਹਾਈ ਬਾਰੇ ਪੁੱਛਿਆ ਤਾਂ ਉਸ ਮੁੰਡੇ ਨੇ ਦੱਸਿਆ, ਪਹਿਲਾਂ ਮੈਂ ਆਈ I T ਜਾਊਂਗਾ, ਫਿਰ ਆਈ I am ਤੇ ਫਿਰ ਮੈਂ ਕਿਸੇ ਕੰਸਲਟੈਂਸੀ ਜਾਂ ਫਾਈਨੈਂਸ਼ੀਅਲ ਅਦਾਰੇ 'ਚ ਨੌਕਰੀ ਲੱਗੂੰਗਾ। ਕੁਝ ਸਾਲਾਂ ਬਾਅਦ ਮੈਂ ਆਪਣੀ ਖੜ੍ਹੀ ਕੰਪਨੀ ਖੜ੍ਹੀ ਕਰੂੰਗਾ। ਗੁਰਚਰਨ ਦਾਸ ਨੇ ਵੱਡੇ ਮੁੰਡੇ ਨੂੰ ਪੁੱਛਿਆ, ਤੂੰ ਕਾਲਜ 'ਚ ਆਰਟਸ ਦੀ ਪੜ੍ਹਾਈ ਬਾਰੇ ਨਹੀਂ ਸੋਚਿਆ? ਉਸ ਮੁੰਡੇ ਨੇ ਗੁਰਚਰਨ ਦਾਸ ਵੱਲ ਹੂਰੀ ਹੂਰੀ ਵੇਖ ਕੇ ਹੱਸਿਆ, ਆਰਟ ਤਾਂ ਡਫਰਾਂ ਲਈ ਆ, ਸਾਹਿਤ ਜਾਂ ਕਵਿਤਾ ਪੜ੍ਹਨ ਨਾਲ ਕੀ ਮਿਲੂਗਾ? ਆਰਟਸ ਦੇ ਵਿਸ਼ਿਆਂ 'ਚੋਂ ਬਹੁਤੇ ਨੰਬਰ ਨਹੀਂ ਆਉਂਦੇ, ਮੇਰੇ ਲਈ ਸਾਇੰਸ ਕੋਈ ਔਖੀ ਨਹੀਂ। ਆਈ I T 'ਚ ਕੁਝ ਤੱਥਾਂ ਦੇ ਸਮੂਹ ਨੂੰ ਯਾਦ ਕਰਨਾ ਹੁੰਦਾ। ਜੇ ਅਸੀਂ ਕੁਝ ਪ੍ਰਾਪਤ ਕਰਨਾ ਤਾਂ ਮਿਹਨਤ ਕਰਨੀ ਹੀ ਪੈਣੀ ਆ। ਚਲੋ ਛੱਡੋ, ਤੁਸੀਂ ਇਸ ਦੁਨੀਆ ਨੂੰ ਸਮਝ ਨਹੀਂ ਸਕਦੇ। ਮੈਂ ਲਾਈਟ ਆਫ ਕਰਨ ਲੱਗਿਆ ਤਾਂ ਮਨਜੀਤ ਮੈਨੂੰ ਰੋਕ ਦਿੰਦੀ ਆ। ਮੇਰੇ ਚਿਹਰੇ ਦੇ ਹਾਵ ਭਾਵ ਤਾੜਦਿਆਂ ਹੋਇਆਂ ਉਹ ਕਹਿੰਦੀ ਆ, ਹੁਣ ਤੁਹਾਨੂੰ ਵੀ ਨੀਂਦ ਨਹੀਂ ਆਉਣੀ। ਮੈਂ ਉਹਨੂੰ ਕੀ ਦੱਸਾਂ, ਸੱਚੀ ਗੱਲ ਤਾਂ ਇਹ ਆ ਕਿ ਮੈਂ ਆਪਣੇ ਆਲੇ ਦੁਆਲੇ ਵਾਪਰਦੇ ਹਾਦਸਿਆਂ ਕਰਕੇ ਬਹੁਤ ਹੀ ਜ਼ਿਆਦਾ ਡਰਿਆ ਹੋਇਆ ਹਾਂ। ਜਿੰਨਾ ਚਿਰ ਅਜੇ ਘਰ ਨਹੀਂ ਆ ਜਾਂਦਾ, ਮੈਨੂੰ ਨੀਂਦ ਨਹੀਂ ਆਉਂਦੀ। ਅੱਜ ਪਤਾ ਨਹੀਂ ਕਿਵੇਂ ਝਪਕੀ ਆ ਗਈ ਸੀ। ਅਜੇ ਬਾਹਰਲਾ ਗੇਟ ਖੋਲ੍ਹ ਕੇ ਅੰਦਰ ਆਉਂਦਾ ਤਾਂ ਮੈਨੂੰ ਪਤਾ ਲੱਗ ਜਾਂਦਾ। ਉਹ ਡਰਾਇੰਗ ਰੂਮ ਦਾ ਅੰਦਰਲਾ ਦਰਵਾਜ਼ਾ ਲਾਉਂਦਾ ਹੈ, ਰਸੋਈ 'ਚ ਜਾਂਦਾ, ਬਿਨਾਂ ਕੋਈ ਖੜਕਾ ਕੀਤਿਆਂ ਰੋਟੀ ਖਾਂਦਾ। ਵੀਹ ਕੁ ਮਿੰਟਾਂ ਬਾਅਦ ਉਸਦੇ ਕਮਰੇ ਦੀ ਲਾਈਟ ਬੰਦ ਹੋ ਜਾਂਦੀ ਆ। ਫਿਰ ਮੇਰੀਆਂ ਅੱਖਾਂ ਨੂੰ ਨੀਂਦ ਆਉਣੀ ਸ਼ੁਰੂ ਹੋ ਜਾਂਦੀ ਆ। ਮੈਥੋਂ ਮੁੰਡਿਆਂ ਨੂੰ ਬਹੁਤਾ ਕੁਝ ਕਹਿ ਨਹੀਂ ਹੁੰਦਾ। ਜੇ ਕਹਾਂ ਵੀ ਤਾਂ ਉਹ ਕਿਹੜਾ ਮੰਨਦੇ ਨੇ, ਹੋਰ ਦੀਆਂ ਹੋਰ ਹੀ ਸੁਣਾ ਦਿੰਦੇ ਨੇ। ਮੈਨੂੰ ਆਪ ਵੀ ਲੱਗਦਾ ਕਿ ਮੈਥੋਂ ਉਹਨਾਂ ਦੀਆਂ ਬਹੁਤੀਆਂ ਗੱਲਾਂ ਦਾ ਜਵਾਬ ਨਹੀਂ ਦੇ ਹੁੰਦਾ। ਕਿੰਨੇ ਵੱਜ ਗਏ? ਉਹ ਮੇਰੇ ਮੋਢੇ 'ਤੇ ਆਪਣਾ ਸਿਰ ਰੱਖ ਕੇ ਪੁੱਛਦੀ ਹੈ। ਸਾਢੇ ਬਾਰਾਂ। ਉੱਠੋ, ਟਾਈਮ ਪਾਸ ਕਰਨ ਲਈ ਟੈਲੀਵਿਜ਼ਨ ਦੇਖਦੇ ਹਾਂ। ਤੂੰ ਕੌਫੀ ਬਣਾ ਲਾ, ਕਹਿ ਕੇ ਮੈਂ ਉੱਠਦਾ ਹਾਂ। ਡਰਾਇੰਗ ਰੂਮ 'ਚ ਆ ਕੇ ਟੈਲੀਵਿਜ਼ਨ ਲਾ ਦਿੰਦਾ ਹਾਂ। ਜਦੋਂ ਉਸਨੇ ਕੌਫੀ ਵਾਲੇ ਕੱਪ ਮੇਜ਼ 'ਤੇ ਰੱਖੇ, ਆਜ ਤੱਕ ਚੈਨਲ 'ਤੇ ਪ੍ਰਭੂ ਚਾਵਲਾ ਸ਼ਾਹਰੁਖ ਖਾਨ ਦੀ ਇੰਟਰਵਿਊ ਲੈ ਰਿਹਾ ਸੀ। ਪ੍ਰਭੂ ਚਾਵਲਾ ਦੇ ਇੱਕ ਸਵਾਲ ਦੇ ਜਵਾਬ ਸ਼ਾਹਰੁਖ ਦੱਸ ਰਿਹਾ ਸੀ, ਪ੍ਰਭੂ ਜੀ, ਅਬ ਆਪਕੀ ਸਮਝ ਮੇਂ ਨਹੀਂ ਆ ਰਹਾ। ਆਪਕੇ ਸਮੇਂ ਮੇਂ ਲੜਕੇ ਲੜਕਿयों ਕੇ ਪੀਛੇ ਭਾਗਤੇ ਥੇ, ਅਬ ਸਮੇਂ ਇਹ ਹੈ ਕਿ ਲੜਕੀਆਂ ਲੜਕੋਂ ਕੇ ਪੀਛੇ ਭਾਗਤੀ ਹੈਂ। ਉਹ ਟੈਲੀਵਿਜ਼ਨ ਦੀ ਸਕਰੀਨ 'ਤੇ ਨਜ਼ਰ ਟਿਕਾਈ ਹੀ ਕਹਿੰਦੀ ਆ, ਸ਼ਾਹਰੁਖ ਠੀਕ ਹੀ ਕਹਿ ਰਿਹਾ। ਮੈਂ ਉਹਨੂੰ ਛੇੜਦਾ ਹਾਂ, ਤੈਨੂੰ ਕਿਵੇਂ ਪਤਾ? ਆਪਣਾ ਬਲਰਾਜ ਕਈ ਵਾਰ ਬਾਥਰੂਮ ਗਿਆ ਹੁੰਦਾ, ਉਹਦਾ ਮੋਬਾਈਲ ਬਾਹਰ ਪਿਆ ਹੁੰਦਾ। ਜਦੋਂ ਰਿੰਗ ਹੋਵੇ ਤਾਂ ਮੈਂ ਚੁੱਕਦੀ ਹਾਂ, ਅੱਗੋਂ ਕਿਸੇ ਨਾ ਕਿਸੇ ਕੁੜੀ ਦੀ ਆਵਾਜ਼ ਆਉਂਦੀ ਆ। ਇੱਕ ਦਿਨ ਮੈਂ ਗੁੱਸੇ 'ਚ ਕੁੜੀ ਨੂੰ ਪੁੱਛ ਹੀ ਲਿਆ, ਤੂੰ ਕੌਣ ਬੋਲਦੀ ਆ? ਤਾਂ ਅੱਗੋਂ ਉਹ ਵੀ ਬੋਲੀ, ਕਹਿੰਦੀ ਆਂਟੀ ਜੀ ਗੁੱਸੇ ਨਾਲ ਕਿਉਂ ਬੋਲਦੇ ਹੋ, ਮੈਂ ਬਲਰਾਜ ਦੀ ਫਰੈਂਡ ਆ, ਉਹਨੂੰ ਕਹਿਣਾ ਮੈਨੂੰ ਫੋਨ ਕਰੇ। ਬਲਰਾਜ ਬਾਹਰ ਆਇਆ ਤਾਂ ਮੈਂ ਉਹਨੂੰ ਫੋਨ ਬਾਰੇ ਦੱਸਿਆ। ਪੁੱਛਿਆ ਇਹ ਕਿਹੜੀ ਨਵੀਂ ਸਹੇਲੀ ਬਣ ਗਈ? ਉਸ ਦਾ ਜਵਾਬ ਸੀ, ਕੋਈ ਨਹੀਂ, ਮੇਰੀ ਕਲਾਸ ਫੈਲੋ ਆ। ਮੈਂ ਉਹਨੂੰ ਉਲਟਾ ਕੇ ਪੁੱਛਿਆ ਸੀ, ਪਿਛਲੇ ਹਫ਼ਤੇ ਕਿਸੇ ਪ੍ਰੋਫੈਸਰ ਦੀ ਕੁੜੀ ਦਾ ਫੋਨ ਆਇਆ ਸੀ। ਬਲਰਾਜ ਖਿਝ ਗਿਆ। ਉਹਨੇ ਔਕ ਮੰਨਦਿਆਂ ਕਿਹਾ ਸੀ, ਮੇਰੀਏ ਭੋਲੀਏ ਮਾਏ, ਅੱਜ ਦੇ ਸਮੇਂ 'ਚ ਤੁਸੀਂ ਕੀ ਬੋਲਦੇ ਹੋ? ਨਾਲੇ ਤੁਸੀਂ ਕਿੱਦਾਂ ਦੇ ਬੋਲਦੇ ਹੋ? ਮੈਨੂੰ ਤਾਂ ਦਸ ਪੰਦਰਾਂ ਕੁੜੀਆਂ ਦੇ ਰੋਜ਼ ਫੋਨ ਆਉਂਦੇ ਨੇ, ਕਿਸੇ ਦੀ ਕੋਈ ਸਮੱਸਿਆ, ਕਿਸੇ ਦੀ ਕੋਈ। ਆਹ ਹੁਣ ਜਿਸ ਦਾ ਅੱਜ ਫੋਨ ਆਇਆ, ਉਹਦਾ ਨਾਂ ਸਤਵਿੰਦਰ ਆ, ਗਰੀਬ ਘਰ ਦੀ ਕੁੜੀ ਆ, ਕਾਲ ਸੈਂਟਰ 'ਚ ਜੌਬ ਕਰਨਾ ਚਾਹੁੰਦੀ ਆ, ਅਜੇ ਤੋਂ ਹੈਲਪ ਚਾਹੁੰਦੀ ਆ। ਮੈਂ ਅਜੇ ਨੂੰ ਕਹਿਣਾ, ਮੈਂ ਆਪ ਚਾਹੁੰਦਾ ਕਿ ਉਹਨੂੰ ਜੌਬ ਮਿਲ ਜਾਵੇ। ਮੈਨੂੰ ਉਹਦੇ ਵਿਹਾਰ 'ਤੇ ਹੈਰਾਨੀ ਹੁੰਦੀ ਆ। ਦੋ ਕੁ ਸਾਲਾਂ ਪਹਿਲਾਂ ਦੀ ਗੱਲ ਸੀ, ਬਲਰਾਜ ਆਪਣੇ ਦੋਸਤਾਂ ਨਾਲ ਮੋਟਰਸਾਈਕਲ 'ਤੇ ਜਵਾਲਾਮੁਖੀ ਗਿਆ।
ਇੱਕ ਮੋੜ 'ਤੇ ਉਸ ਕੋਲੋਂ ਮੋਟਰਸਾਈਕਲ ਕੰਟਰੋਲ ਨਾ ਹੋਇਆ, ਉਹ ਇੱਕ ਖੱਡ 'ਚ ਡਿੱਗ ਪਿਆ। ਉਸਦੇ ਖੱਬੇ ਕੰਨ ਤੇ ਲੱਤ 'ਤੇ ਕਾਫੀ ਸੱਟਾਂ ਲੱਗੀਆਂ, ਪੰਦਰਾਂ ਟਾਂਕੇ ਲੱਗੇ। ਉਸਦੇ ਕਲਾਸ ਫੈਲੋ ਉਸਦਾ ਪਤਾ ਲੈਣ ਆਏ। ਮੈਂ ਦਫ਼ਤਰ ਗਿਆ ਹੋਇਆ ਸੀ। ਸ਼ਾਮ ਨੂੰ ਮਨਜੀਤ ਨੇ ਬੜੇ ਉਤਸ਼ਾਹ ਨਾਲ ਦੱਸਿਆ, ਅੱਜ ਬਲਰਾਜ ਨਾਲ ਪੜ੍ਹਦੀਆਂ ਕੁੜੀਆਂ ਪਤਾ ਲੈਣ ਆਈਆਂ ਸੀ। ਸਾਰਿਆਂ ਨੇ ਜੀਨ ਦੀਆਂ ਪੈਂਟਾਂ ਪਾਈਆਂ ਸੀ। ਹੱਸ-ਹੱਸ ਕੇ ਇੱਕ ਦੂਜੇ ਨੂੰ ਮਜ਼ਾਕ ਕਰ ਰਹੀਆਂ ਸਨ। ਮੈਨੂੰ ਆਪਣੀਆਂ ਗੱਲਾਂ 'ਚ ਵਾਰ-ਵਾਰ ਸ਼ਾਮਲ ਕਰ ਲੈਂਦੀਆਂ। ਆਂਟੀ ਜੀ ਠੀਕ ਆ ਨਾ? ਉਹਨਾਂ ਦੇ ਬੈਠਿਆਂ ਮੈਨੂੰ ਲੱਗਿਆ ਹੀ ਨਹੀਂ ਕਿ ਕੁੜੀਆਂ ਬਾਹਰੋਂ ਆਈਆਂ ਨੇ। ਬੜੀ ਅਪਣੱਤ ਸੀ ਉਹਨਾਂ 'ਚ। ਮੈਂ ਬਲਰਾਜ ਨੂੰ ਬਾਥਰੂਮ ਜਾਣ ਲਈ ਉਠਾਉਣ ਲੱਗੀ ਤਾਂ ਇੱਕ ਕੁੜੀ ਬੋਲੀ, ਆਂਟੀ ਜੀ ਤੁਸੀਂ ਬੈਠੋ, ਮੈਂ ਛੱਡ ਆਉਂਦੀ ਹਾਂ। ਮੈਨੂੰ ਸ਼ਰਮ ਆ ਗਈ, ਪਰ ਉਸ ਕੁੜੀ ਨੇ ਕੋਈ ਝਿਜਕ ਮਹਿਸੂਸ ਨਾ ਕੀਤੀ। ਬਲਰਾਜ ਦੇ ਸਿਰਾਂ ਹੇਠ ਬਾਂਹ ਰੱਖ ਕੇ ਉਸ ਨੂੰ ਉਠਾ ਲਿਆ, ਬਾਥਰੂਮ 'ਚ ਛੱਡ ਆਈ। ਮੈਂ ਕਿਹਾ ਸੀ, ਇਸ ਵਿੱਚ ਕਿਹੜੀ ਖਾਸ ਗੱਲ ਆ? ਉਹ ਖਿਝ ਕੇ ਬੋਲੀ, ਕਿਉਂ ਖਾਸ ਕਿਉਂ ਨਹੀਂ? ਅੱਜ ਕੱਲ੍ਹ ਕੁੜੀਆਂ ਨੂੰ ਕਿੰਨੀ ਆਜ਼ਾਦੀ ਮਿਲੀ ਹੋਈ ਆ। ਕੋਈ ਮੈਨੂੰ ਪੁੱਛ ਕੇ ਦੇਖੇ, ਕਿੰਨੇ ਔਖੇ ਦਿਨ ਦੇਖੇ ਆ। ਤੁਹਾਨੂੰ ਯਾਦ ਆ ਨਾ, ਇੱਕ ਤੁਹਾਡਾ ਦੋਸਤ ਹੁੰਦਾ ਸੀ ਗੁਰਬਚਨ? ਇੱਕ ਵਾਰ ਉਹ ਆਪਣੀ ਘਰਵਾਲੀ ਨਾਲ ਆਇਆ ਸੀ। ਮੈਂ ਨੰਗੇ ਸਿਰ ਤੁਹਾਡੇ ਲਈ ਚਾਹ ਲੈ ਕੇ ਗਈ ਸੀ। ਮਾਤਾ ਜੀ ਨੇ ਮੇਰੀ ਇੰਨੀ ਕੁੱਤੇ ਖਾਣੀ ਕੀਤੀ ਕਿ ਰਹੇ ਰੱਬ ਦਾ ਨਾਂ, ਮੈਂ ਸਾਰੀ ਰਾਤ ਰੋ ਰੋ ਕੇ ਕੱਟੀ ਸੀ। ਮੈਨੂੰ ਆਪਣੇ ਵਲੈਤੀ ਦੋਸਤ ਸਤਵੰਤ ਉੱਪਲ ਦੀ ਗੱਲ ਯਾਦ ਆ ਗਈ। ਉਹਨੇ ਦੱਸਿਆ ਸੀ ਕਿ ਉਹਦੇ ਮੁੰਡੇ ਦਾ ਕਈ ਕੁੜੀਆਂ ਨਾਲ ਅਫੇਅਰ ਚੱਲ ਰਿਹਾ। ਉਹ ਇਸ ਗੱਲ ਦਾ ਬੁਰਾ ਨਹੀਂ ਸਮਝਦਾ, ਸਗੋਂ ਮਾਣ ਮਹਿਸੂਸ ਕਰਦਾ। ਮੈਂ ਇਹ ਗੱਲ ਮਨਜੀਤ ਨੂੰ ਨਹੀਂ ਦੱਸੀ ਸੀ। ਜੇ ਦੱਸਦਾ ਤਾਂ ਉਹ ਕਹਿਣਾ ਸੀ, ਐਵੇਂ ਨਾ ਮੁੰਡਿਆਂ ਨੂੰ ਝੁੰਮਲਾਈ ਜਾਓ, ਜੇ ਇੱਕ ਵਾਰ ਵਿਗੜ ਗਏ ਤਾਂ ਕਾਬੂ ਕਰਨੇ ਔਖੇ ਹੋ ਜਾਣੇ ਨੇ। ਉਹ ਇਸ ਗੱਲ ਤੋਂ ਵੀ ਔਖੀ ਹੈ ਕਿ ਮੁੰਡੇ ਉਸ ਵੱਲੋਂ ਖਰੀਦੇ ਕੱਪੜੇ ਪਸੰਦ ਨਹੀਂ ਕਰਦੇ। ਪਿਛਲੀ ਦੀਵਾਲੀ ਤੇ ਉਹ ਚੰਡੀਗੜ੍ਹ ਆਪਣੀ ਭੈਣ ਨੂੰ ਮਿਲਣ ਗਈ ਸੀ। ਸੈਕਟਰ ਦੀ ਬਾਈ ਮਾਰਕੀਟ 'ਚੋਂ ਮੁੰਡਿਆਂ ਲਈ ਪੈਂਟਾਂ ਤੇ ਕਮੀਜ਼ਾਂ ਦੇ ਟੋਟੇ ਲੈ ਆਈ। ਉਸਨੇ ਬੜਾ ਹੁੱਬ ਕੇ ਦੱਸਿਆ ਕਿ ਉਹ ਕੱਪੜਾ ਹੁਣੇ ਮਾਰਕੀਟ 'ਚ ਆਇਆ। ਅਜੇ ਨੇ ਕੱਪੜਿਆਂ ਨੂੰ ਦੇਖਿਆ ਤੱਕ ਨਹੀਂ ਸੀ, ਕਿਹਾ, ਮੰਮੀ ਜੀ, ਮੈਂ ਨਹੀਂ ਇਹ ਕੱਪੜੇ ਸਿਲਾਉਣੇ, ਤੁਸੀਂ ਡੈਡੀ ਜੀ ਲਈ ਰੱਖ ਲਵੋ। ਬਲਰਾਜ ਬੋਲਿਆ ਸੀ, ਮੈਂ ਤਾਂ ਰੈਡੀਮੇਡ ਪਾਊਂਗਾ, ਐਵੇਂ ਨਾ ਪੈਸੇ ਖਰਾਬ ਕਰਿਆ ਕਰੋ। ਬਾਅਦ 'ਚ ਮੈਂ ਇਹ ਕੱਪੜੇ ਪਾਏ ਸਨ। ਮੈਂ ਖਬਰਾਂ ਵਾਲਾ ਚੈਨਲ ਲਾ ਦਿੰਦਾ ਹਾਂ। ਅਜੇ ਨੇ ਇੱਕ ਘੰਟੇ ਬਾਅਦ ਆਉਣਾ, ਕੋਈ ਖਾਸ ਖਬਰ ਨਹੀਂ। ਮੈਂ ਵੱਖ-ਵੱਖ ਚੈਨਲ ਲਾਉਂਦਾ, ਕੋਈ ਵੀ ਪ੍ਰੋਗਰਾਮ ਚੰਗਾ ਨਹੀਂ ਲੱਗ ਰਿਹਾ। ਮੈਂ ਰਿਮੋਟ ਕੰਟਰੋਲ ਮਨਜੀਤ ਵੱਲ ਸੁੱਟ ਦਿੰਦਾ ਹਾਂ। ਉਹ ਸਿਟੀ ਚੈਨਲ ਲਾ ਦਿੰਦੀ ਹੈ। ਖਬਰਾਂ ਆ ਰਹੀਆਂ ਹਨ। ਕੁਝ ਖਬਰਾਂ ਬੈਲਟ 'ਤੇ ਅੱਖਰਾਂ ਦੇ ਰੂਪ 'ਚ ਦਿਸ ਰਹੀਆਂ ਹਨ। ਬਹੁਤੀਆਂ ਖਬਰਾਂ ਸ਼ਹਿਰ 'ਚ ਹੋ ਰਹੇ ਜਗਰਾਤਿਆਂ, ਵੱਡੇ-ਵੱਡੇ ਸ਼ਾਪਿੰਗ ਕੰਪਲੈਕਸਾਂ, ਜੋਤਸ਼ੀਆਂ ਤੇ ਲੀਡਰਾਂ ਬਾਰੇ ਹਨ। ਉਹ ਕਹਿੰਦੀ ਹੈ, ਪਤਾ ਨਹੀਂ ਲੋਕਾਂ ਨੂੰ ਕਿੱਥੋਂ ਇੰਨਾ ਪੈਸਾ ਆ ਗਿਆ। ਜਿੱਧਰ ਦੇਖੋ ਮਾਲ ਹੀ ਮਾਲ ਖੁੱਲ੍ਹਣ ਲੱਗ ਪਏ। ਛੋਟੇ ਦੁਕਾਨਦਾਰਾਂ ਦਾ ਕੀ ਹੋਊਗਾ? ਮੈਂ ਉਸਦੀ ਇਸ ਗੱਲ ਦੀ ਕੋਈ ਹੁੰਗਾਰਾ ਨਹੀਂ ਭਰਦਾ, ਕਿਉਂਕਿ ਉਹ ਇਹ ਗੱਲ ਕਈ ਵਾਰ ਪਹਿਲਾਂ ਵੀ ਕਰ ਚੁੱਕੀ ਹੈ। ਉਹ ਟੈਲੀਵਿਜ਼ਨ ਬੰਦ ਕਰਦੀ ਹੈ। ਮੈਂ ਕਹਿੰਦਾ ਹਾਂ, ਮੈਂ ਤੇ ਬਲਰਾਜ ਇਕੱਠੇ ਜਾ ਕੇ ਅਜੇ ਨੂੰ ਦੇਖ ਆਈਏ। ਉਹ ਨਾਂਹ 'ਚ ਸਿਰ ਹਿਲਾਉਂਦੀ ਆ। ਬਲਰਾਜ ਨੂੰ ਸੌਂ ਲੈਣ ਦਿਓ, ਉਹ ਵੇਲੇ ਸਿਰ ਸੌਂ ਜਾਂਦਾ, ਤੜਕੇ ਉੱਠ ਕੇ ਪੜ੍ਹਦਾ। ਮੈਂ ਫੇਰ ਕਹਿੰਦਾ ਹਾਂ, ਬੱਸ ਆਏ ਤੇ ਗਏ। ਉਹ ਮੇਰੀ ਬਾਂਹ ਫੜ ਲੈਂਦੀ ਹੈ, ਕੰਬਦੀ ਆਵਾਜ਼ 'ਚ ਕਹਿੰਦੀ ਹੈ, ਪਹਿਲਾਂ ਹੀ ਅਜੇ ਦੀ ਚਿੰਤਾ ਹੈ, ਪਿੱਛੋਂ ਜੇ ਕੁਝ ਹੋ ਗਿਆ ਤਾਂ ਮੈਨੂੰ ਕੌਣ ਸੰਭਾਲੂ? ਮੈਂ ਐਵੇਂ ਹੀ ਡਰਾਇੰਗ ਰੂਮ 'ਚ ਗੇੜੇ ਕੱਢਣੇ ਸ਼ੁਰੂ ਕਰ ਦਿੰਦਾ ਹਾਂ। ਉਹ ਜ਼ੋਰ ਪਾ ਕੇ ਕਹਿੰਦੀ ਆ, ਉਹਨੂੰ ਕਹੋ ਇਹ ਜੌਬ ਛੱਡ ਦੇਵੇ। ਤੂੰ ਆਪ ਹੀ ਕਹਿ ਕੇ ਵੇਖ ਲੈ।
ਮੈਂ ਬਥੇਰਾ ਕਹਿ ਲਿਆ, ਮੇਰੀ ਤਾਂ ਉਹ ਇੱਕ ਨਹੀਂ ਮੰਨਦਾ। ਇੱਕ ਦਿਨ ਤਾਂ ਉਹਨੇ ਮੈਨੂੰ ਰੋਣ ਹੱਕੀ ਕਰ ਦਿੱਤਾ ਸੀ। ਮੈਂ ਘੂਰਿਆ ਤਾਂ ਅੱਗੋਂ ਸਮਝਾਉਣ ਲੱਗਿਆ, ਤੁਸੀਂ ਮੇਰੀ ਸਿਚੁਏਸ਼ਨ ਕਿਉਂ ਨਹੀਂ ਸਮਝਦੇ? ਇਹ ਮੈਨੂੰ ਪਤਾ ਕਿ ਮੈਂ ਇੱਕ ਕਾਲ ਸੈਂਟਰ 'ਚ ਆ ਕੇ ਕਿੰਨਾ ਕੁਝ ਸਿੱਖਿਆ। ਪਿਛਲੇ ਹਫ਼ਤੇ ਮਦਰਾਸ ਤੋਂ ਦੋ ਐਕਸਪਰਟ ਆਏ ਸੀ, ਪਾਣੀ ਵਾਂਗ ਇੰਗਲਿਸ਼ ਬੋਲਦੇ ਸੀ। ਉਹਨਾਂ ਬੜੇ ਪਿਆਰ ਨਾਲ ਸਾਨੂੰ ਸਮਝਾਇਆ। ਮੈਂ ਇੰਨੇ ਇੰਟੈਲੈਕਚੁਅਲ ਪਹਿਲਾਂ ਕਦੇ ਨਹੀਂ ਦੇਖੇ। ਉਹ ਇੱਕ ਹਫ਼ਤੇ ਲਈ ਆਏ ਸਨ। ਅਸੀਂ ਸਾਰੇ ਜਣਿਆਂ ਨੇ ਪ੍ਰੀਤ ਬਾਰ ਹਾਊਸ 'ਚ ਪਾਰਟੀ ਦਿੱਤੀ। ਮੈਂ ਉਹਨਾਂ ਕੋਲੋਂ ਬਹੁਤ ਕੁਝ ਸਿੱਖਿਆ। ਜੇ ਮੈਂ ਇਸ ਕਾਲ ਸੈਂਟਰ 'ਚ ਨਾ ਜਾਂਦਾ ਤਾਂ ਮੇਰੀ ਇੰਗਲਿਸ਼ ਬੋਲਣ ਦਾ ਫਲੋ ਨਹੀਂ ਬਣਨਾ ਸੀ। ਉਸਨੇ ਆਪਣੀ ਗੱਲ ਮੁਕਾ ਕੇ ਦੇਖਿਆ ਸੀ। ਮੈਂ ਨਹੀਂ ਚਾਹੁੰਦਾ ਕਿ ਉਹ ਕਾਲ ਸੈਂਟਰ ਵਾਲੀ ਜੌਬ ਕਰੇ। ਜਦੋਂ ਉਸ ਨੂੰ ਟ੍ਰੇਨਿੰਗ ਤੋਂ ਬਾਅਦ ਇੰਪਲਾਇਮੈਂਟ ਲੈਟਰ ਮਿਲਿਆ ਸੀ ਤਾਂ ਮੈਂ ਉਸਦੀ ਇਸ ਜੌਬ ਦਾ ਵਿਰੋਧ ਕੀਤਾ। ਸਮਝਾਇਆ ਸੀ, ਬੇਟਾ, ਇਹ ਜੌਬ ਤੇਰੀ ਸਟੱਡੀ ਦੇ ਉਲਟ ਆ। ਮੈਨੂੰ ਨਹੀਂ ਪਤਾ ਲੱਗਾ ਕਿ ਤੂੰ ਇਹ ਕਿਉਂ ਅਸੈਪਟ ਕਰ ਲਈ। ਉਸਦਾ ਜਵਾਬ ਸੀ, ਕੁਝ ਨਵਾਂ ਸਿੱਖਣ ਲਈ। ਬਲਰਾਜ ਨੇ ਉਸ ਨੂੰ ਦੱਸਿਆ ਸੀ, ਤੂੰ ਕਮਲਾ ਸਮਝਦਾ ਏਂ, ਮੈਂ ਤਾਂ ਸ਼ਹਿਰ ਦੇ ਸਾਰੇ ਮਾਲ ਗਾਹੇ ਨੇ। ਹੁਣ ਮਾਡਲ ਟਾਊਨ 'ਚ ਇੱਕ ਮਾਲ ਖੁੱਲ੍ਹਿਆ, ਰਮਣੀਕ ਨਾਂ ਆ, ਡਾਕਖਾਨੇ ਕੋਲ। ਤੂੰ ਜਾ ਕੇ ਦੇਖ ਕਿੰਨੇ ਬ੍ਰਾਂਡਾਂ ਦੀਆਂ ਜੀਨਾਂ ਪਈਆਂ ਨੇ। ਇਹੀ ਗੱਲਾਂ ਮੈਨੂੰ ਵੀ ਦੱਸੀਆਂ ਸਨ। ਬੜਾ ਕੁਝ ਹੋਰ ਵੀ ਦੱਸਿਆ ਸੀ। ਇਹ ਵੀ ਦੱਸਿਆ ਸੀ, ਅੱਜ ਕੱਲ੍ਹ ਦੇ ਕਪਲ ਦੋਹਲੀ ਤਰ੍ਹਾਂ ਦੀ ਜ਼ਿੰਦਗੀ ਜਿਉ ਰਹੇ ਨੇ, ਇੱਕ ਘਰ ਦੀ, ਇੱਕ ਬਾਹਰ ਦੀ, ਮਤਲਬ ਦਫ਼ਤਰ ਦੀ। ਉਹ ਘਰ ਨੂੰ ਦਫ਼ਤਰ ਨਹੀਂ ਲੈ ਜਾਂਦੇ, ਦਫ਼ਤਰ ਨੂੰ ਘਰ। ਉਹਨਾਂ ਨੂੰ ਬਾਹਰ ਕਈ ਤਰ੍ਹਾਂ ਦੇ ਸਮਝੌਤੇ ਕਰਨੇ ਪੈਂਦੇ ਨੇ। ਕਈਆਂ ਨਾਲ ਦੋਸਤੀਆਂ ਕਰਨੀਆਂ ਪੈਂਦੀਆਂ, ਕਿਸੇ ਨਾਲ ਲੰਚ ਕਰਨਾ ਪੈਂਦਾ, ਕਿਸੇ ਨਾਲ ਡਿਨਰ, ਕਿਸੇ ਨਾਲ ਕਿਸੇ ਪ੍ਰਾਈਵੇਟ ਥਾਂ 'ਤੇ ਜਾਣਾ ਵੀ ਪੈ ਸਕਦਾ। ਪਰ ਜਦੋਂ ਉਹ ਘਰ 'ਚ ਹੁੰਦੇ ਆ ਤਾਂ ਉਹ ਇੱਕ ਦੂਜੇ ਪ੍ਰਤੀ ਪੂਰੀ ਜ਼ਿੰਮੇਵਾਰੀ ਨਾਲ ਵਿਚਰਦੇ ਆ। ਮੈਂ ਉਹਨੂੰ ਪੁੱਛ ਹੀ ਲਿਆ ਸੀ, ਤੂੰ ਆਪਣੇ ਲਈ ਕੋਈ ਕੁੜੀ ਪਸੰਦ ਕਰ ਹੀ ਰੱਖੀ ਆ ਤਾਂ ਦੱਸ ਦੇ। ਨਹੀਂ, ਅਜੇ ਤਾਂ ਨਹੀਂ। ਜਦੋਂ ਹੋਈ ਮੈਂ ਦੱਸਾਂਗਾ। ਮੇਰੇ ਕੋਲ ਝੂਠ ਤਾਂ ਨਹੀਂ ਬੋਲਦਾ? ਮੈਨੂੰ ਝੂਠ ਬੋਲਣ ਦੀ ਲੋੜ ਹੀ ਨਹੀਂ। ਮੈਂ ਮੰਮੀ ਨੂੰ ਦੱਸਿਆ ਹੋਇਆ ਕਿ ਉਹ ਮੇਰੇ ਬਾਰੇ ਚਿੰਤਾ ਨਾ ਕਰਨ, ਮੈਂ ਆਪਣਾ ਵਿਆਹ ਆਪ ਹੀ ਕਰਨਾ। ਉਹਨਾਂ ਨੂੰ ਨੂੰਹ ਚਾਹੀਦੀ ਆ, ਉਹ ਮਿਲ ਜਾਊਗੀ। ਮੈਂ ਡਰਾਇੰਗ ਰੂਮ 'ਚ ਗੇੜੇ ਕੱਢਦਾ ਕੱਢਦਾ ਬਲਰਾਜ ਦੇ ਬੈੱਡਰੂਮ 'ਚ ਚਲਾ ਜਾਂਦਾ ਹਾਂ। ਉਹ ਘੂਕ ਸੁੱਤਾ ਪਿਆ, ਪਰ ਟਿਊਬ ਜਗ ਰਹੀ ਆ। ਸਾਹਮਣੇ ਵਾਲੀ ਕੰਧ 'ਤੇ ਉਸ ਕੰਪਿਊਟਰ ਤੋਂ ਬਾਈ ਪੁਆਇੰਟ 'ਚੋਂ ਕੰਪੋਜ਼ ਕਰਵਾ ਕੇ ਰੱਖਿਆ ਹੈ, ਡਿਵੈਲਪਮੈਂਟ ਦਾ ਕੇਂਦਰ ਤੇ ਉਦੇਸ਼। ਹੁਣ ਮਨੁੱਖ ਨਹੀਂ ਰਿਹਾ, ਸਗੋਂ ਡਿਵੈਲਪਮੈਂਟ ਹੀ ਉਦੇਸ਼ ਤੇ ਕੇਂਦਰ ਬਣ ਗਈ ਹੈ। ਮੇਰਾ ਸਿਰ ਚਕਰਾ ਜਾਂਦਾ ਹੈ। ਮੈਂ ਟਿਊਬ ਆਫ ਕਰ ਦਿੰਦਾ ਹਾਂ, ਕਾਹਲੀ ਕਾਹਲੀ ਬਾਹਰ ਆ ਜਾਂਦਾ ਹਾਂ। ਅਜੇ ਦੇ ਬੈੱਡਰੂਮ 'ਚ ਚਲੇ ਜਾਂਦਾ ਹਾਂ, ਲਾਈਟ ਜਗਾਉਂਦਾ ਹਾਂ। ਬੜੇ ਸਲੀਕੇ ਨਾਲ ਉਹ ਉਸ ਆਪਣਾ ਕਮਰਾ ਸਜਾ ਰੱਖਿਆ ਹੈ। ਮੇਰੀ ਨਜ਼ਰ ਖੱਬੇ ਪਾਸੇ ਵਾਲੀ ਕੰਧ 'ਤੇ ਚਲੀ ਜਾਂਦੀ ਹੈ। ਉੱਥੇ ਬਰਾਕ ਹੁਸੈਨ ਓਬਾਮਾ ਦੀ ਫੋਟੋ ਲੱਗੀ ਹੈ। ਹੇਠਾਂ ਅਜੇ ਨੇ ਲਿਖਿਆ ਹੈ, ਹਿਸਟੋਰੀਕਲ ਵਿਕਟਰੀ। ਸੱਜੇ ਪਾਸੇ ਵਾਲੀ ਕੰਧ 'ਤੇ ਲਿਖਿਆ, ਵਿਅਕਤੀ ਇਤਿਹਾਸ ਬਣਾਉਂਦੇ ਹਨ, ਇਤਿਹਾਸ ਵਿਅਕਤੀ ਨਹੀਂ ਬਣਾਉਂਦਾ। ਦੋ ਵੱਜ ਗਏ ਹਨ। ਮੈਂ ਅਜੇ ਦੇ ਮੋਬਾਈਲ 'ਤੇ ਫੋਨ ਕਰਦਾ ਹਾਂ, ਮੋਬਾਈਲ ਅੱਗੋਂ ਬੰਦ ਹੈ। ਦਸਾਂ ਮਿੰਟਾਂ ਬਾਅਦ ਮੈਂ ਫੇਰ ਫੋਨ ਕਰਦਾ ਹਾਂ। ਅਜੇ ਦੀ ਆਵਾਜ਼ ਆਉਂਦੀ ਹੈ, ਤੁਸੀਂ ਅਜੇ ਸੁੱਤੇ ਨਹੀਂ? ਨਹੀਂ, ਮੈਂ ਦੱਸਦਾ ਹਾਂ। ਤੂੰ ਕਿੱਥੇ ਆਂ?
ਉਹ ਦੱਸਦਾ, ਬਸ ਪੰਜ ਮਿੰਟ 'ਚ ਆ ਗਿਆ ਲਓ। ਮਨਜੀਤ ਰਸੋਈ 'ਚ ਚਲੀ ਗਈ ਹੈ। ਅਜੇ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਫੈਸਲਾ ਕਰ ਲੈਂਦਾ ਕਿ ਹੁਣ ਉਸ ਨੂੰ ਇਹ ਜੌਬ ਨਹੀਂ ਕਰਨ ਦੇਣੀ। ਮੈਨੂੰ ਪਾਪਾ ਜੀ ਦਾ ਕਿਹਾ ਯਾਦ ਆ ਜਾਂਦਾ ਹੈ ਕਿ ਪਿਓ ਬਣਨਾ ਤਾਂ ਸੁਖਾਲਾ ਹੁੰਦਾ, ਪਰ ਪਿਓ ਦੇ ਫਰਜ਼ ਨਿਭਾਉਣੇ ਔਖੇ ਹੁੰਦੇ ਨੇ। ਪਿਓ ਦੀ ਅਗਨੀ ਪ੍ਰੀਖਿਆ ਉਦੋਂ ਹੁੰਦੀ ਹੈ ਜਦੋਂ ਪੁੱਤ ਬਰੋਬਰ ਦਾ ਹੋ ਜਾਂਦਾ ਹੈ। ਉਸ ਵੇਲੇ ਪੂਰੀ ਸਮਝ, ਸਬਰ, ਸੰਤੋਖ ਤੇ ਧੀਰਜ ਤੋਂ ਕੰਮ ਲੈਣਾ ਚਾਹੀਦਾ। ਮੈਨੂੰ ਉਹਨਾਂ ਦਾ ਕਿਹਾ ਸੱਚ ਲੱਗਦਾ ਹੈ। ਮੈਂ ਉਹਨਾਂ ਦੇ ਸਿਖਾਏ ਤੇ ਚੱਲਣ ਦੀ ਕੋਸ਼ਿਸ਼ ਕਰਦਾ ਹਾਂ। ਮਾਰ ਉਦੋਂ ਖਾਂਦਾ ਹਾਂ ਜਦੋਂ ਮੈਂ ਕੁਝ ਸੋਚੀ ਬੈਠਾ ਹੁੰਦਾ ਹਾਂ। ਅੱਗੇ ਉਹ ਪਹਿਲਾਂ ਹੀ ਹੋਰ ਕੁਝ ਕਹਿ ਦਿੰਦੇ ਹਨ। ਮੈਨੂੰ ਏਦਾਂ ਲੱਗਦਾ ਹੈ ਕਿ ਮੇਰੇ ਕੰਮ ਤਾਂ ਉਹਨਾਂ ਨੂੰ ਪੈਸੇ ਦੇਣ ਤੱਕ ਹੀ ਸੀਮਿਤ ਹੋ ਕੇ ਰਹਿ ਗਿਆ ਹੈ। ਹੋਰ ਕਿਸੇ ਕੰਮ 'ਚ ਉਹਨਾਂ ਨੂੰ ਮੇਰੀ ਲੋੜ ਹੀ ਨਹੀਂ। ਮਨਜੀਤ ਵੀ ਆਪਣੇ ਆਪ ਨੂੰ ਬੇਵੱਸ ਪਾਉਂਦੀ ਹੈ। ਪਿਛਲੇ ਹਫ਼ਤੇ ਅਸੀਂ ਚਾਰ ਜਾਣੇ ਬੈਠੇ ਸੀ। ਮੈਂ ਉਸ ਨੂੰ ਦੱਸਿਆ ਸੀ ਕਿ ਅਗਲੇ ਪੰਜਵੇਂ ਪੇ ਕਮਿਸ਼ਨ ਦੀ ਰਿਪੋਰਟ ਲਾਗੂ ਹੋ ਜਾਣੀ ਹੈ। ਮੈਨੂੰ ਢਾਈ ਲੱਖ ਦੇ ਕਰੀਬ ਪੈਸੇ ਮਿਲ ਜਾਣੇ ਹਨ। ਮਨਜੀਤ ਨੇ ਝੱਟ ਕਿਹਾ ਸੀ, ਇਸ ਵਾਰੀ ਸਾਰੇ ਪੈਸੇ ਮੈਨੂੰ ਦਿਓ। ਮੈਂ ਇੱਕ ਕਮਰਾ ਬਣਾਉਣਾ। ਆਏ ਗਏ ਲਈ ਕੋਈ ਸੈਪਰੇਟ ਕਮਰਾ ਨਹੀਂ ਹੈਗਾ। ਬਲਰਾਜ ਨੂੰ ਆਪਣੀ ਮੰਮੀ ਦੀ ਸਕੀਮ ਚੰਗੀ ਲੱਗੀ ਸੀ। ਉਸਨੇ ਕਿਹਾ ਸੀ, ਮੰਮੀ ਠੀਕ ਕਹਿ ਰਹੇ ਨੇ। ਅਜੇ ਬੋਲਿਆ ਸੀ, ਮਹੀਨੇ 'ਚ ਇੱਕ ਅੱਧਾ ਗੈਸਟ ਆਉਂਦਾ, ਉਸ ਨੂੰ ਮੇਰੇ ਵਾਲਾ ਕਮਰਾ ਦੇ ਦਿਆ ਕਰੋ। ਮੈਂ ਡਰਾਇੰਗ ਰੂਮ 'ਚ ਸੋਫੇ ਤੇ ਸੌਂ ਜਾਇਆ ਕਰੂੰਗਾ। ਮਨਜੀਤ ਨੇ ਕਿਹਾ ਸੀ, ਅੱਜ ਨਹੀਂ ਤਾਂ ਕੱਲ੍ਹ ਨੂੰ ਕਮਰੇ ਦੀ ਲੋੜ ਤਾਂ ਪੈਣੀ ਹੀ ਹੈ। ਅਜੇ ਨੇ ਉਸ ਨੂੰ ਨਿਰਉੱਤਰ ਕਰ ਦਿੱਤਾ ਸੀ। ਤੁਸੀਂ ਕਿਹਦੇ ਲਈ ਸੋਚਦੇ ਹੋ? ਮੈਨੂੰ ਅੱਜ ਤੱਕ ਪਤਾ ਨਹੀਂ ਕਿ ਮੈਂ ਕਿੱਥੇ ਸੈੱਟ ਹੋਣਾ। ਬਲਰਾਜ ਨੇ ਕਿੱਥੇ ਸੈੱਟ ਹੋਣਾ, ਇਸ ਬਾਰੇ ਵੀ ਆਪਾਂ ਕੁਝ ਨਹੀਂ ਕਹਿ ਸਕਦੇ। ਜਿੱਥੇ ਕੋਈ ਰਹੇਗਾ, ਉੱਥੇ ਆਪਣਾ ਮਕਾਨ ਬਣਾ ਲਵੇਗਾ। ਤੁਹਾਡੇ ਦੋਹਾਂ ਜੀਆਂ ਲਈ ਇਹ ਘਰ ਬਥੇਰਾ। ਘਰ ਤੇ ਕੋਈ ਪੈਸਾ ਲਾਉਣ ਦੀ ਲੋੜ ਨਹੀਂ। ਅਜੇ ਰੋਟੀ ਖਾ ਕੇ ਆਪਣੇ ਬੈੱਡਰੂਮ 'ਚ ਜਾਣ ਲੱਗਾ ਤਾਂ ਮੈਂ ਉਹਨੂੰ ਰੋਕ ਲੈਂਦਾ ਹਾਂ। ਕਹਿੰਦਾ ਹਾਂ, ਬੇਟੇ, ਇਹ ਨੌਕਰੀ ਛੱਡ ਦੇ, ਨਹੀਂ ਤਾਂ ਤੇਰੀ ਮੰਮੀ ਨੇ ਤੇਰੇ ਬਾਰੇ ਸੋਚਦਿਆਂ ਸੋਚਦਿਆਂ ਕੋਈ ਵੱਡੀ ਬਿਮਾਰੀ ਛੇੜ ਲੈਣੀ ਆ। ਉਹ ਗੁੱਸੇ 'ਚ ਬੋਲਦਾ, ਤੁਸੀਂ ਮੰਮੀ ਦਾ ਸਹਾਰਾ ਲੈ ਕੇ ਕਿਉਂ ਗੱਲ ਕਰਦੇ ਹੋ? ਤੁਸੀਂ ਤਾਂ ਮੰਮੀ ਤੋਂ ਵੀ ਜ਼ਿਆਦਾ ਡਰਪੋਕ ਹੁੰਦੇ ਜਾ ਰਹੇ ਹੋ। ਉਹ ਸਿੱਧਾ ਹੀ ਮੇਰੀਆਂ ਅੱਖਾਂ 'ਚ ਅੱਖਾਂ ਪਾ ਕੇ ਕਹਿੰਦਾ ਹੈ, ਤੁਸੀਂ ਮੈਨੂੰ ਕਾਮਯਾਬ ਹੋਣ ਦੇਣਾ ਹੈ ਕਿ ਨਹੀਂ? ਤੁਹਾਡੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਇਹੀ ਰਹੀ ਕਿ ਤੁਸੀਂ ਕਦੇ ਆਪਣੇ ਬਾਰੇ ਸੋਚਿਆ ਹੀ ਨਹੀਂ, ਦੂਜਿਆਂ ਬਾਰੇ ਹੀ ਸੋਚਦੇ ਰਹੇ। ਅੱਜ ਦਾ ਸਮਾਂ ਕਹਿੰਦਾ ਕਿ ਪਹਿਲਾਂ ਆਪਣੇ ਬਾਰੇ ਸੋਚੋ, ਫਿਰ ਦੂਜਿਆਂ ਬਾਰੇ, ਉਹ ਵੀ ਉਦੋਂ ਜਦੋਂ ਤੁਹਾਡੇ ਕੋਲ ਫਾਲਤੂ ਸਮਾਂ ਹੋਵੇ। ਹੁਣ ਮੈਂ ਸਿਰਫ ਤੇ ਸਿਰਫ ਆਪਣੇ ਬਾਰੇ ਸੋਚਦਾ ਹਾਂ। ਠੀਕ ਆ ਨਾ ਡੈਡੀ ਜੀ? ਪਿਛਲੇ ਸ਼ਬਦ ਉਹ ਸਮਝਾਉਣ ਦੇ ਲਹਿਜੇ 'ਚ ਕਹਿੰਦਾ ਹੈ। ਮੈਂ ਨੀਵੀਂ ਪਾ ਕੇ ਆਪਣੇ ਬੈੱਡਰੂਮ ਵੱਲ ਤੁਰ ਜਾਂਦਾ ਹਾਂ। ਕਹਾਣੀ ਸੁਣਨ ਲਈ ਧੰਨਵਾਦ ਜੀ।